ਨਾਵਲ-ਜੰਗ ਜਾਂ ਅਮਨ(ਲੇਖਕ-ਸੋਹਨ ਸਿੰਘ ਸੀਤਲ)। ਭਾਗ ਪਹਿਲਾ। "ਉਹ ਸਾਰੇ ਪਿੰਡ 'ਚ ਸੋਹਣੀ ਕੁੜੀ ਦਿਸਦੀ ਐ।" ਕਹਿੰਦਿਆਂ-ਕਹਿੰਦਿਆਂ ਮਹਿੰਦਰ ਦਾ ਗੋਰਾ ਰੰਗ ਵਧੇਰੇ ਲਾਲ ਹੋ ਗਿਆ। "ਭਾਗਾਂ ਵਾਲਿਆਂ ਦੇ ਭਾਗ ਪੀਰ ਬਖ਼ਸ਼ਾ।" ਸਾਦਿਕ ਨੇ ਉਹਦੇ ਭਾਗਾਂ ਨੂੰ ਸਲਾਹੁੰਦਿਆਂ ਉੱਤਰ ਦਿੱਤਾ। "ਅਟੈਂਸ਼ਨ!" ਠਿੰਗਣੇ ਜਿਹੇ ਡਰਿੱਲ ਮਾਸਟਰ ਦੀ ਟੁਣਕਦੀ ਆਵਾਜ਼ ਕੰਨੀਂ ਪਈ। ਸਾਰੇ ਮੁੰਡੇ ਸਾਵਧਾਨ ਹੋ ਕੇ ਖਲੋ ਗਏ। "ਕੁਇੱਕ ਮਾਰਚ, ਤੇਜ਼ ਚੱਲੋ।" ਸਭ ਲੜਕੇ ਬਾਹਾਂ ਹਿਲਾਉਂਦੇ ਤੁਰ ਪਏ। "Left right, left right." Master ਵਿਦਿਆਰਥੀਆਂ ਨੂੰ ਕਦਮ ਮਿਲਾਉਣ ਦੀ ਸੂਚਨਾ ਦੇਣ ਲੱਗਾ। "Left right, left right." ਮੁੰਡਿਆਂ ਨੇ ਸੁਰ ਮਿਲਾ ਕੇ ਮਗਰ-ਮਗਰ ਕਹਿਣਾ ਸ਼ੁਰੂ ਕਰ ਦਿੱਤਾ। ਛੇਤੀ ਹੀ ਉਹਨਾਂ ਦਾ ਉਚਾਰਨ ਲੈਫ਼ਟ ਰਾਈਟ ਦੀ ਥਾਂ ਲੈਫ਼ ਤਲਾਈ, ਲੈਫ਼ ਤਲਾਈ ਹੋ ਗਿਆ। ਤੇ ਜਦੋਂ ਮਾਸਟਰ ਨੇ ਹਲਟ ਕਹਿ ਕੇ ਠਹਿਰਨ ਦਾ ਹੁਕਮ ਦਿੱਤਾ, ਮੁੰਡਿਆਂ ਨੇ ਜ਼ੋਰ ਦੀ ਭੋਂ 'ਤੇ ਪੈਰ ਮਾਰ ਕੇ ਕਿਹਾ, "ਵਿੱਚ ਸਰ੍ਹਾਣਾ।" ਕੱਦ ਦਾ ਮਧਰਾ ਹੋਣ ਕਰਕੇ ਡਰਿੱਲ ਮਾਸਟਰ ਦਾ ਚਿੜਾਊ ਨਾਂ ਮੁੰਡਿਆਂ ਨੇ ਸਰ੍ਹਾਣਾ ਰੱਖਿਆ ਹੋਇਆ ਸੀ। "ਬੇਈਮਾਨ, ਬਦਮਾਸ਼, ਲੂੰਬੜ!" ਦੰਦੀਆਂ ਪੀਂਹਦੇ ਡਰਿੱਲ ਮਾਸਟਰ ਨੇ ਕਾਹਲੇ ਕਦਮੀਂ ਅੱਗੇ ਵਧਿਆ। ਸੱਜੇ ਹੱਥ ਵਾਲਾ 1.5 ਫੁੱਟਾ ਕਾਲਾ ਰੂਲ ਉਹਦੇ ਆਪਣੇ ਹੀ ਖੱਬੇ ਹੱਥ 'ਚ ਹੌਲੀ-ਹੌਲੀ ਵੱਜ ਰਿਹਾ ਸੀ। "ਕੌਣ ਹੈ? ਬੋਲੋ, ਬੋਲੋ, ਲੂੰਬੜੀ ਦੇ ਬਲੂੰਗੜੋ, ਛੇਤੀ ਬੋਲੋ।" ਗੁੱਸੇ ਵਿੱਚ ਭੜਕਦਾ ਉਹ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਗਿਆ ਤੇ ਫੇਰ ਵਾਪਸ ਪਹਿਲੇ ਲੜਕੇ ਤੱਕ। ਸਾਰੇ ਵਿਦਿਆਰਥੀ ਸਿੱਧੇ ਤਣ ਕੇ ਖਲੋ ਗਏ। ਇਉਂ ਪ੍ਰਤੀਤ ਹੁੰਦਾ ਸੀ ਜਿਵੇਂ ਲੱਕੜੀ ਦੇ ਬੁੱਤ ਇੱਕ ਪਾਲ ਵਿੱਚ ਖੜ੍ਹੇ ਕੀਤੇ ਹੋਏ ਸਨ, ਜੋ ਮਾਸਟਰ ਦਾ ਵਾਹ-ਵੇਲਾ ਬਿਲਕੁਲ ਨਹੀਂ ਸੁਣ ਰਹੇ। "ਸਭ ਬੇਈਮਾਨੋ, ਜ਼ਿੱਦੀ ਬਦਮਾਸ਼!" ਮਾਸਟਰ ਬੜਾ ਔਖਾ ਹੋ ਕੇ ਚੀਕਿਆ। "ਅੱਛਾ, ਸਭ ਦੀ ਖ਼ਬਰ ਲੈਨਾਂ। ਉਹ ਸਾਹਮਣੇ ਤੂਤ ਤੱਕ ਸਾਰੇ ਦੌੜ ਕੇ ਜਾਓ ਤੇ ਦੌੜੇ ਵਾਪਸ ਮੁੜੋ। ਰੈਡੀ, ਦੌੜੋ।" ਹੁਕਮ ਸੁਣਦਿਆਂ ਸਭ ਲੜਕੇ ਭੱਜ ਉੱਠੇ। ਪਹਿਲੇ 10 ਕਦਮ ਉਹਨਾਂ ਦੇ ਪੂਰੇ ਤੇਜ਼ ਸਨ। ਪਿੱਛੋਂ ਹਰ ਕਦਮ ਪਹਿਲਾਂ ਨਾਲੋਂ ਸੁਸਤ ਹੁੰਦਾ ਗਿਆ। ਸਾਦਿਕ ਤੇ ਮਹਿੰਦਰ ਵੀ ਦੌੜੇ, ਪਰ ਉਹਨਾਂ ਦੀ ਚਾਲ ਛੇਤੀ ਹੀ ਮੱਠੀ ਹੋ ਗਈ। ਸਾਦਿਕ ਨੇ ਮਹਿੰਦਰ ਦਾ ਹੱਥ ਫੜ ਕੇ ਪਿਆਰ ਨਾਲ ਘੁੱਟਦਿਆਂ ਪੁੱਛਿਆ, "ਅੱਛਾ ਫਿਰ, ਤੂੰ ਵੇਖੀ ਏ?" "ਵੇਖੀ ਕਾਹਨੂੰ ਐ? ਸਾਡੇ ਵਿੱਚ ਵੇਖਣ ਦੀ ਖੁੱਲ੍ਹ ਕਿੱਥੇ?" ਮਹਿੰਦਰ ਦੀ ਆਵਾਜ਼ ਵਿੱਚ ਜੀਵਨ ਸਾਥਣ ਨੂੰ ਨਾ ਵੇਖਣ ਦੀ ਸੱਧਰ ਸਿਸਕ ਰਹੀ ਸੀ। "ਤੈਨੂੰ ਫਿਰ ਕੀ ਪਤਾ ਕਿ ਉਹ ਬਹੁਤ ਸੋਹਣੀ ਐ?" "ਵਿਚੋਲਣ ਦੱਸਦੀ ਏ।" "ਵਿਚੋਲਣ ਭਾਵੇਂ ਤੇਰਾ ਦਿਲ ਰੱਖਣ ਦੀ ਮਾਰੀ ਕਹਿੰਦੀ ਹੋਵੇ।" "ਨਹੀਂ, ਉਹ ਝੂਠ ਮਾਰਨ ਵਾਲੀ ਨਹੀਂ। ਉਹ ਤਾਂ ਉਹਦੀ ਸੋਭਾ ਕਰਦੀ ਨਹੀਂ ਥੱਕਦੀ।" "ਫਿਰ ਤਾਂ ਤੇਰੀ ਕਿਸਮਤ ਨਾਲ ਈਰਖਾ ਕਰਨੀ ਚਾਹੀਦੀ ਏ। ਪਰ ਮੈਂ ਸੋਚਦਾ ਸਾਂ, ਜੇ ਕਿਤੇ ਉਹ ਮੇਰੇ ਵਰਗੀ ਲਿਸ਼ਕਵੀਂ-ਮੁਸ਼ਕਵੀਂ ਹੁੰਦੀ ਤਾਂ ਤੈਨੂੰ ਬਰਸਾਤ ਦੇ ਦਿਨਾਂ ਵਿੱਚ ਬਹੁਤ ਹੁਸ਼ਿਆਰ ਰਹਿਣਾ ਪਿਆ ਕਰਦਾ।" ਸਾਦਿਕ ਨੇ ਆਪਣੇ ਕਾਲੇ ਰੰਗ ਵੱਲ ਧਿਆਨ ਦਿਵਾਉਂਦਿਆਂ ਕਿਹਾ। "ਕਿਉਂ, ਬਿਜਲੀ ਪੈਣ ਦਾ ਡਰ ਰਹਿੰਦਾ?" ਮਹਿੰਦਰ ਨੇ ਉਹਦੀ ਗੁੱਝੀ ਟਕੋਰ 'ਤੇ ਉੱਤਰ ਦਿੱਤਾ। ਅਗਲੀ ਪਾਲ ਵਾਲੇ ਮੁੰਡੇ ਦਾਏ ਹੱਥ ਲਾ ਕੇ ਵਾਪਸ ਮੁੜੇ ਆ ਰਹੇ ਸਨ। ਸਾਦਿਕ ਤੇ ਮਹਿੰਦਰ ਉੱਥੋਂ ਹੀ ਉਹਨਾਂ ਨਾਲ ਪਿਛਾਂਹ ਮੁੜ ਪਏ। ਮਾਸਟਰ ਦੇ ਨੇੜੇ ਪਹੁੰਚ ਕੇ ਮੁੰਡਿਆਂ ਦੇ ਕਦਮ ਫੇਰ ਤੇਜ਼ ਹੋ ਗਏ। ਮਾਸਟਰ ਦੂਸਰੀ ਦੌੜ ਦਾ ਹੁਕਮ ਦੇਣ ਲਈ ਸੋਚ ਹੀ ਰਿਹਾ ਸੀ ਜਾਂ ਟੱਲੀ ਵੱਜ ਗਈ। ਮੁੰਡੇ ਬਿਨਾਂ ਮਾਸਟਰ ਦਾ ਹੁਕਮ ਉਡੀਕੇ ਜਮਾਤ ਦੇ ਕਮਰਿਆਂ ਦੇ ਵੱਲ ਦੌੜ ਗਏ। "ਅੱਛਾ ਫੇਰ, ਵੇਰਵੇ ਨਾਲ ਸਭ ਕੁਝ ਦੱਸ ਨਾ," ਸਾਦਿਕ ਨੇ ਕਮਰੇ ਦੇ ਬੂਹੇ ਕੋਲ ਪਹੁੰਚਦਿਆਂ ਮੰਗ ਕੀਤੀ। "ਪਰ ਹੁਣ ਤਾਂ ਤੇਰਾ ਫ਼ਾਰਸੀ ਦਾ ਪੀਰੀਅਡ ਦਾ ਸਮਾਂ ਏ। ਜਾਂ ਤਾਂ ਸਕੂਲੋਂ ਨੱਸ ਚੱਲੀਏ?" ਮਹਿੰਦਰ ਨੇ ਤਜਵੀਜ਼ ਪੇਸ਼ ਕੀਤੀ। "ਤੌਬਾ ਮੇਰੀ," ਸਾਦਿਕ ਨੇ ਕੰਨੀਂ ਹੱਥ ਲਾ ਕੇ ਕਿਹਾ। "ਅਜ਼ਰਾਈਲ ਦਾ ਪਤਾ ਈ ਨਹੀਂ, ਛੁੱਟੀ ਪਿੱਛੋਂ ਸਹੀ।" ਫ਼ਾਰਸੀ ਵਾਲੇ ਸੜੀਅਲ ਮੌਲਵੀ ਦਾ ਨਾਂ ਮੁੰਡਾ ਅਜ਼ਰਾਈਲ ਰੱਖਿਆ ਸੀ। ਅੰਕ ਦੂਸਰਾ। "ਆਖੋ ਨੀ ਆਖੋ ਕੁੜੀਓ, ਕੀ ਹੋ ਗਿਆ ਪ੍ਰਾਹੁਣਿਆ ਤੇਰੀ ਮੱਤ ਨੂੰ? ਵੇ ਲੌਂਗ ਨਾ ਲਿਆਇਓ ਮਿੱਡੇ ਨੱਕ ਨੂੰ," ਤਾਈ ਸੀਬੋ ਨੇ ਨਕਲੀ ਗਿੱਧਾ ਪਾਉਂਦਿਆਂ ਕਿਹਾ। "ਵੇਖਾਂ ਤਾਈ, ਮੇਰਾ ਨੱਕ ਕਿਤੇ ਮਿੱਡਾ ਏ?" ਪਾਲੋ ਨੇ ਪਤਲੇ ਤਿੱਖੇ ਨੱਕ ਨੂੰ ਕੁੰਬਲੀ ਕੋਲੋਂ ਫੜ ਕੇ ਥੋੜ੍ਹਾ ਜਿਹਾ ਹਿਲਾਉਂਦਿਆਂ ਕਿਹਾ। "ਤੇ ਹੋਰ ਕੀ? ਆਖੋ ਨੀ ਨਿੱਕੀਓ ਪਟਾਕੀਓ ਤੁਸੀਂ, ਕੀ ਹੋ ਗਿਆ ਪ੍ਰਾਹੁਣਿਆਂ ਨੂੰ ਤੇਰੀ ਮੱਤ ਨੂੰ? ਲੌਂਗ ਨਾ ਲਿਆਇਓ ਮਿੱਡੇ ਨੱਕ ਨੂੰ," ਇਸ ਵਾਰ ਤਾਈ ਨੇ ਚੰਗਾ ਲਮਕਾ ਕੇ ਰਿਆਅ ਨਾਲ ਕਿਹਾ। "ਪਰ ਤਾਈ, ਮੇਰਾ ਨੱਕ ਤਾਂ ਵੇਖ।" "ਵੇਖਿਆ ਹੋਇਆ ਏ," ਤਾਈ ਨੇ ਪੁੱਠਾ ਹੱਥ ਦਿੰਦਿਆਂ ਕਿਹਾ। "ਮਿੱਡਾ ਨੱਕ, ਚੁੰਨੀਆਂ ਅੱਖਾਂ, ਮੋਟੇ ਬੁੱਲ੍ਹ, ਉੱਚੇ ਦੰਦ, ਕਾਲਾ ਰੰਗ। ਮਧਰੋ ਤੇ ਮੰਗ ਦਿੱਤੀ ਨੇ ਸਕੂਲਿਓਂ ਮੁੰਡਿਆਂ ਨਾਲ।" "ਹਾ-ਹਾ-ਹਾ," ਪਾਲੋ ਖਿੜਖਿੜਾ ਕੇ ਹੱਸ ਪਈ। ਤਾਈ ਸੀਬੋ ਦੀ ਵਿਆਖਿਆ ਸਾਰੀ ਹੀ ਤਾਂ ਪਾਲੋ ਦੇ ਹੁਲੀਏ ਦੇ ਉਲਟ ਸੀ। "ਸਭ ਕਾਸੇ ਦੀ ਥਾਂ ਹੱਸ ਕੇ ਵਿਖਾ ਛੱਡਿਆ ਕਰੀਂ। ਨਿੱਕੀ-ਨਿੱਕੀ ਗੱਲ 'ਤੇ ਹੈਂ-ਹੈਂ-ਹੈਂ," ਤਾਈ ਨੇ ਵਾਲੜੀਆਂ ਵਾਂਗ ਨਕਲ ਲਾ ਕੇ ਕਿਹਾ। ਬਾਕੀ ਕੁੜੀਆਂ ਵੀ ਚਰਖੇ ਖਿਲਾਰ ਕੇ ਉਹਨਾਂ ਦੇ ਹਾਸੇ-ਠੱਠੇ ਵਿੱਚ ਹਿੱਸਾ ਲੈਣ ਲੱਗ ਪਈਆਂ। "ਅੜੀਏ ਤਾਈ, ਜੋਟਾ ਸੁੱਟ," ਪਾਲੋ ਨੇ ਤਰਲੇ ਨਾਲ ਕਿਹਾ। "ਕਿਉਂ, ਦਾਜ ਦੀ ਕਾਹਲੀ ਐ? ਲੋਹੜਿਆਂ ਪੱਟੀ ਨੂੰ ਕਿੰਨਾ ਚਾਅ ਏ ਵਿਆਹ ਦਾ?" ਤਾਈ ਗਿਣ-ਮਿੱਥ ਕੇ ਪਾਲੋ ਨੂੰ ਖਿਝਾਉਣ ਉੱਤੇ ਤੁਲੀ ਹੋਈ ਸੀ। "ਪਰ ਤਾਈ, ਵਿਆਹ ਦਾ ਚਾਅ ਤਾਂ ਸਾਰੀਆਂ ਨੂੰ ਥੋੜ੍ਹਾ-ਬਹੁਤਾ ਹੁੰਦਾ ਈ ਐ, ਨਾਲੇ ਤੈਨੂੰ ਨਾ ਹੁੰਦਾ ਹੋਵੇਗਾ?" ਕੋਲੋਂ ਬੰਤੀ ਨੇ ਕਿਹਾ। "ਕਦੋਂ ਹੋਇਆ ਸੀ ਕੁੜੇ ਮੇਰਾ ਵਿਆਹ?" "ਤੇ ਹੋਰ, ਸਾਡਾ ਬਾਬਾ ਘੋੜੀ 'ਤੇ ਚੜ੍ਹਾ ਕੇ ਲਿਆਇਆ ਸੀ ਤੈਨੂੰ।" "ਹੈਂ, ਹੈਂ, ਮੈਂ ਕਿਤੇ ਸਹਿਬਾਂ ਸਾਂ ਜਿਹਨੂੰ ਕੋਈ ਘੋੜੀ 'ਤੇ ਚੜ੍ਹਾ ਕੇ ਲੈ ਆਇਆ ਸੀ?" "ਅੱਛਾ ਬੀਬੀ ਤਾਈ, ਸਾਨੂੰ ਵਿਆਹ ਦੀ ਗੱਲ ਤਾਂ ਸੁਣਾ," ਸ਼ਾਮੋ ਨੇ ਤਾਈ ਦਾ ਗੋਡਾ ਹਿਲਾ ਕੇ ਮਿੰਨਤ ਕੀਤੀ। "ਕੀ ਸੁਣਾਵਾਂ? ਦੇਗਾਂ ਚੜ੍ਹੀਆਂ, ਕੜਾਹੀਆਂ 'ਚ ਚੂੰ-ਚੂੰ ਹੋਵੇ ਪਈ, ਢੋਲ ਵੱਜਣ, ਸੱਥ ਵਿੱਚ ਗੋਲੇ ਚੱਲਣ ਤੇ ਮੈਂ ਮਾਂ ਦੇ ਵਰਜਦਿਆਂ-ਵਰਜਦਿਆਂ ਸਹੇਲੀਆਂ ਨਾਲ ਜੰਨ ਵੇਖਣ ਭੱਜ ਗਈ। ਮੈਨੂੰ ਕੀ ਪਤਾ ਸੀ ਕਿ ਮੇਰਾ ਹੀ ਵਿਆਹ ਹੋ ਰਿਹਾ ਹੈ। ਮੈਂ ਜਾਤਾਂ ਕਿਸੇ ਮੇਰੀ ਚਾਚੀ ਤਾਈ ਦਾ ਵਿਆਹ ਹੋਣਾ ਏ। ਨੀਗਰ ਚੰਦ ਜੋ ਛੋਟਾ ਜਿਹਾ ਸੀ, ਮਸਾਂ ਖੀਰਾ ਹੋਣਾ ਏ ਉਦੋਂ ਤੁਹਾਡਾ ਬਾਬਾ। ਤੇ ਮੈਂ ਹੈਗੀ ਸਾਂ ਕੋਠੇ ਜਿੱਡੀ ਮੁਟਿਆਰ, 15-16 ਵਰ੍ਹਿਆਂ ਦੀ। ਮੈਨੂੰ ਤਾਂ ਉਦੋਂ ਪਤਾ ਲੱਗਾ ਜਦ ਅਗਲਿਆਂ ਮੋਸ਼ਕਾਂ ਜੋੜ ਕੇ ਮੈਨੂੰ ਡੋਲੇ ਵਿੱਚ ਸੁੱਟ ਦਿੱਤਾ। ਮੈਂ ਬਥੇਰਾ ਰੋਈ ਕੁਰਲਾਈ, ਚੀਕਾਂ ਮਾਰੀਆਂ, ਪਰ ਕੌਣ ਸੁਣਦਾ ਸੀ ਮੇਰੀ? ਤੂੰ ਵੀ ਰੋਣ ਦੀ ਜਾਂਚ ਸਿੱਖ ਲੈ ਨੀ, ਭਲਾ ਡੋਲੇ ਪਈ ਵੀ ਹੱਸੀ ਨਾ ਜਾਈਂ ਹਿੜ-ਹਿੜ ਕਰਕੇ। ਅਖ਼ੀਰਲੀ ਤਾਣ ਤਾਈ ਪਾਲੋ ਨੇ ਆ ਤੋੜੀ। ਕੁੜੀਆਂ ਦੇ ਹਾਸੇ ਨਾਲ ਕੋਠਾ ਗੂੰਜ ਉੱਠਿਆ। ਪਾਲੋ ਦੀ ਟੁਣਕਦੀ ਆਵਾਜ਼ ਸਾਰੀਆਂ ਨਾਲੋਂ ਉੱਚੀ ਸੀ। ਰੰਗੀਲ ਡੋਲਾ ਚੀਕਦਾ ਝੁੰਬਾਲ ਦੀ ਜੂਹ ਵਿੱਚ ਆ ਵੜਿਆ। ਤਾਈ ਨੇ ਫਿਰ ਸ਼ੁਰੂ ਕਰ ਦਿੱਤਾ, "ਤੁਹਾਡੇ ਬਾਬੇ ਨੂੰ ਭਤੀਜਿਆਂ ਪੋਤਰਿਆਂ ਨੇ ਫੜ ਕੇ ਘੋੜੀ ਤੋਂ ਉਤਾਰਿਆ। ਵਿਚਾਰਾ ਨਿਆਣਾ ਜੋ ਸੂਇਆ ਜੀ, ਦੁੱਧ ਦੀਆਂ ਦੰਦੀਆਂ।" ਇੱਥੋਂ ਦੀਆਂ ਭੂਰੀਆਂ ਕੱਕੀਆਂ ਕੁੜੀਆਂ ਬੁੱਢੀਆਂ ਨੇ ਡੋਲੇ ਉਦਾਲੇ ਆ ਝੁਰਮਟ ਪਾਇਆ। "ਤਾਈ ਵਾਹਵਾ ਏ, ਬੇਬੇ ਸੋਹਣੀ ਏ।" ਬਾਜਾਂ ਮੇਰੇ ਕੰਨੀਂ ਪੈਣ ਲੱਗੀਆਂ। ਨਾ ਕਿਸੇ ਵਹੁਟੀ ਕਿਹਾ, ਨਾ ਭਾਬੀ ਕਿਹਾ ਤੇ ਨਾ ਕਿਸੇ ਨਖੱਤੀ ਨੇ ਚਾਚੀ ਹੀ ਕਿਹਾ। ਕਿਹਾ ਤਾਂ ਤਾਈ ਈ ਤਾਈ। 16 ਵਰ੍ਹਿਆਂ ਦੀ ਕੁੜੀ ਇਸ ਘਰ ਪੈਰ ਪਾਉਂਦਿਆਂ ਹੀ ਤਾਈ ਬਣ ਗਈ। ਤੁਹਾਡੀ ਤਾਈ, ਤੁਹਾਡੇ ਪਿਓਆਂ ਚਾਚਿਆਂ ਦੀ ਤਾਈ, ਤੁਹਾਡੇ ਭਰਾਵਾਂ ਭਤੀਜਿਆਂ ਦੀ ਤਾਈ ਤੇ ਜਿਹੜੇ ਅਗਾਂਹ ਉਹਨਾਂ ਘਰੀਂ ਜੰਮਣਗੇ ਉਹਨਾਂ ਦੀ ਵੀ ਤਾਈ। ਤੂੰ ਤਾਂ ਸਗੋਂ ਜਗਤ ਤਾਈ ਬਣ ਗਈ ਓਂ," ਕੋਲੋਂ ਕੇਸਰੋ ਨੇ ਉਹਦੀ ਵਡਿਆਈ ਵਿੱਚ ਕਿਹਾ। "ਤੇ ਹੋਰ ਦੱਸੋ, ਕਦੇ ਤਾਈਆਂ ਦੇ ਵੀ ਵਿਆਹ ਹੁੰਦੇ ਨੇ? ਵਿਆਹ ਤਾਂ ਹੋਵੇਗਾ ਮੇਰੀ ਮਿੱਡੋ ਦਾ। ਲਾੜਾ ਡੋਲੇ ਉਦਾਲੇ ਗੁਟਕੂੰ-ਗੁਟਕੂੰ ਕਰਦਾ ਫਿਰੇਗਾ। ਸਾਰੇ ਦੀਨਪੁਰ ਵਿੱਚ ਹੋਵੇਗੀ, ਭਾਈ ਵਹੁਟੀ ਆਈ ਐ, ਵਹੁਟੀ ਆਈ ਐ। ਨਿੱਕੇ-ਨਿੱਕੇ ਦਿਓਰ ਨਨਾਣਾਂ ਡੋਲੇ ਦਾ ਪੱਲਾ ਚੁੱਕ ਕੇ ਆਖਣਗੀਆਂ, ਭਾਬੀ ਚਾਹ, ਤੇ ਭਾਬੀ ਅੱਗੋਂ ਹੱਸ ਕੇ ਵਿਖਾ ਦੇਵੇਗੀ, ਹੀ ਹੀ। ਸਾਰੀਆਂ ਕੁੜੀਆਂ ਫਿਰ ਖਿੜਖਿੜਾ ਕੇ ਹੱਸ ਪਈਆਂ। "ਅੜੀਏ ਤਾਈ, ਜੋਟੇ ਸੁੱਟ, ਜਿਹੜੇ ਦੋ ਹੈਗੇ ਨੇ, ਨੀਂਦ ਆਉਂਦੀ ਪਈ ਆ," ਪਾਲੋ ਨੇ ਅੰਗੜਾਈ ਲੈ ਕੇ ਬਹਾਨਾ ਕਰਦਿਆਂ ਕਿਹਾ। "ਬੂ ਨੀ ਨਖਰੇ ਪਿੱਟੀ, ਇਹੋ ਜਿਹੀਆਂ ਗੱਲਾਂ ਸੁਣ ਕੇ ਵੀ ਇਹਨੂੰ ਨੀਂਦ ਆਉਂਦੀ ਐ। ਅੱਛਾ, ਮੇਰੇ ਆਖੇ ਲੱਗੇਗੀ? ਐਤਕੀਂ ਮੱਸਿਆ ਚੱਲੀਏ, ਉੱਥੇ ਬੁੰਗੇ ਦੀ ਵਾਰੀ ਵਿੱਚੋਂ ਖਲੋ ਕੇ ਆਪਣੇ ਲਾੜੇ ਨੂੰ ਵੇਖ ਆਵੀਂ।" "ਓ, ਸਾਨੂੰ ਨਾ ਕੋਈ ਛੇੜੇ," ਅੰਦਰ ਦੀ ਖੁਸ਼ੀ ਨੂੰ ਦਬਾਉਂਦਿਆਂ ਪਾਲੋ ਨੇ ਬਣਾਵਟੀ ਰੋਸੇ ਨਾਲ ਕਿਹਾ। "ਵੇਖਾਂ ਛਲੇਡੋ, ਪਿੱਛੋਂ ਉਂਜ ਖੁਸ਼ ਹੁੰਦੀ ਐ।" "ਅੱਛਾ," ਤਾਈ ਨੇ ਪਾਲੋ ਦਾ ਹੱਥ ਫੜ ਕੇ ਕਿਹਾ, "ਆਪਾਂ ਦੋਵੇਂ ਸਹੇਲੀਆਂ ਬਣ ਜਾਈਏ, ਪੱਕੀਆਂ ਸਹੇਲੀਆਂ।" "ਪੱਕੀ," ਪਾਲੋ ਨੇ ਮੱਲੋ-ਮੱਲੀ ਹਾਸੇ ਨੂੰ ਰੋਕ ਕੇ ਕਿਹਾ। "ਮੈਂ ਤਾਂ ਹੁਣ ਤੇਰੇ ਲਾੜੇ ਨੂੰ ਭਾਈਆ ਆਖਿਆ ਕਰਨਾ ਏ ਤੇ ਉਹ ਵੀ ਇਸ ਜੇਠੀ ਸਾਲੀ ਨੂੰ ਵੇਖ ਕੇ ਖੁਸ਼ ਹੋ ਜਾਵੇਗਾ," ਬੰਤੀ ਨੇ ਸੱਜੇ ਹੱਥ ਨਾਲ ਖੱਬੇ ਹੱਥ ਦੀਆਂ ਉਂਗਲਾਂ ਦੇ ਪਟਾਕੇ ਕੱਢਦਿਆਂ ਕਿਹਾ।
ਕੁੜੇ ਭੰਬੀਰੀਓ, ਮੈਂ ਕਿਤੇ ਤੁਹਾਡੇ ਨਾਲੋਂ ਬੁੱਢੜੀ ਆਂ? ਮੈਂ ਆ ਆਪਣੇ ਭਾਈਏ ਦੀ ਛੋਟੀ ਸਾਲੀ, ਕੁਆਰੀ ਕੰਜਕ।" ਮਗਰਲੇ ਸ਼ਬਦਾਂ ਵਿੱਚ ਤਾਈ ਦੇ ਬਰਬਾਦ ਜੀਵਨ ਦੀ ਸਹੀ ਤਸਵੀਰ ਸੀ। "ਆਪਾਂ ਤਾਂ ਫਿਰ ਸੌਂਦੇ ਆਂ। ਖੱਚਾਂ ਵੱਢਦੀਆਂ ਰਹੋ ਤੁਸੀਂ।" ਪਾਲੋ ਚਰਖੇ ਅੱਗੋਂ ਉੱਠ ਲੰਬੀ ਜਾ ਪਈ। "ਹਾਂ ਨੀ ਤਾਈ, ਰਾਤ ਤਾਂ ਅੱਧੀ ਚਲੀ ਗਈ ਏ, ਉੱਠੋ।" ਕਹਿੰਦੀ ਹੋਈ ਸ਼ਾਮੋ ਵੀ ਉੱਠ ਕੇ ਆਪਣੀ ਮੰਜੀ 'ਤੇ ਆ ਪਈ। "ਅੱਛਾ, ਸੋਵੋ ਮਰੋ ਸਾਰੀਆਂ, ਸੋ ਮਰੋ ਸਾਰੀਆਂ। ਅਸੀਂ ਤਾਂ ਗੌਣ ਪੂਰਾ ਕਰਕੇ ਸੌਵਾਂਗੀਆਂ। ਕੀ ਹੋ ਗਿਆ ਪ੍ਰਾਹੁਣਿਆ ਤੇਰੀ ਮੱਤ ਨੂੰ?" ਤਾਈ ਦੀ ਗੱਲ ਸੁਣ ਕੇ ਇੱਕ ਵਾਰ ਫੇਰ ਸਾਰੀਆਂ ਕੁੜੀਆਂ ਹੱਸ ਪਈਆਂ। ਬਾਕੀ ਸਭ ਮੰਜੀਆਂ 'ਤੇ ਪੈਂਦੀਆਂ ਘੁਰਾੜੇ ਮਾਰਨ ਲੱਗ ਪਈਆਂ। ਪਰ ਤਾਈ ਤੇ ਪਾਲੋ ਨੂੰ ਬਾਕੀ ਰਾਤ ਵੀ ਨੀਂਦ ਨਹੀਂ ਆਈ। ਬਾਬੇ ਹਰੀ ਸਿੰਘ ਦੇ ਘਰ ਔਲਾਦ ਕੋਈ ਨਹੀਂ ਸੀ। ਉਸ ਦੀ ਘਰਵਾਲੀ ਮਰ ਗਈ ਤਾਂ ਉਹ ਆਪਣੇ ਭਤੀਜਿਆਂ ਨਾਲ ਰਹਿਣ ਲੱਗ ਪਿਆ। ਇੱਕ ਦਿਨ ਭਤੀਜਿਓਂ ਨੂੰਹ ਨੇ ਲਾਉਣ ਵੇਲੇ ਸੱਜਰੀ ਰੋਟੀ ਪਕਾਉਣ ਤੋਂ ਨਾਂਹ ਕਰਦਿਆਂ ਤਾਅਨਾ ਦਿੱਤਾ, "ਬਾਪੂ, ਸੱਜਰੀਆਂ ਖਾਣ ਦਾ ਚਾਅ ਹੈ ਤਾਂ ਵਿਆਹ ਕਰਾ ਲੈ।" ਇਹ ਬੋਲੀ ਬਾਬੇ ਹਰੀ ਸਿੰਘ ਦਾ ਕਲੇਜਾ ਛਾਨਣੀ ਕਰ ਗਈ। 3000 ਦੇ ਕੇ ਉਹ 16 ਵਰ੍ਹਿਆਂ ਦੀ ਮੁਟਿਆਰ ਵਿਆਹ ਲਿਆਇਆ। ਵਿਆਹ ਵੇਲੇ ਉਹਦੀ ਉਮਰ 60 ਤੋਂ ਉੱਪਰ ਸੀ। ਜਿੰਨਾ ਚਿਰ ਉਹ ਜੀਵਿਆ, ਸੀਬੋ ਦਾ ਬੜਾ ਆਦਰ ਕਰਦਾ ਰਿਹਾ। ਪਰ ਉਸ ਮੁਟਿਆਰ ਦੀ ਭੁੱਖੀ ਜਵਾਨੀ ਵਿੱਚ ਫੋਕੇ ਆਦਰ ਨੂੰ ਕੀ ਕਰਦੀ? ਉਹਨੂੰ ਹਾਣ ਪ੍ਰਵਾਨ ਵਰ ਮਿਲਦਾ। ਬੇਸ਼ੱਕ ਉਹ ਲੜਦਾ, ਝਿੜਕਦਾ, ਰੁੱਸਦਾ, ਪਰ ਜਦ ਮੰਨ ਪੈਂਦਾ, ਸਵਰਗ ਵਸ ਪੈਂਦਾ। ਵਿਆਹ ਤੋਂ 3 ਵਰ੍ਹੇ ਪਿੱਛੋਂ ਬਾਬਾ ਹਰੀ ਸਿੰਘ ਮਰ ਗਿਆ। ਉਹਦਾ ਛੋਟਾ ਭਰਾ ਭਰਜਾਈ ਉਸ ਤੋਂ ਪਹਿਲਾਂ ਹੀ ਮਰ ਚੁੱਕੇ ਸਨ। ਉਹਦੇ ਭਤੀਜਿਆਂ ਯਤਨ ਕੀਤਾ ਕਿ ਉਹਦੇ ਹਿੱਸੇ ਦੀ ਪੈਲੀ ਆਪਣੇ ਨਾਂ ਲਵਾ ਲੈਣ ਤੇ ਤਾਈ ਸੀਬੋ ਨੂੰ ਉਹਦੇ ਪੇਕੀਂ ਧੱਕਾ ਦੇ ਦੇਣ, ਪਰ ਉਹ ਇਸ ਕਾਰਜ ਵਿੱਚ ਸਫਲ ਨਾ ਹੋਏ। ਤਾਈ ਸੀਬੋ ਉਹ ਖੋਲਾ ਛੱਡ ਕੇ ਕਿਤੇ ਜਾਣ ਨੂੰ ਤਿਆਰ ਨਾ ਹੋਈ। ਨੰਬਰਦਾਰ ਨੇ ਉਹਦੀ ਮਦਦ ਕੀਤੀ ਤੇ ਬਾਬੇ ਹਰੀ ਸਿੰਘ ਦੀ ਜ਼ਮੀਨ ਉਹਦੇ ਨਾਂ ਲੱਗ ਗਈ। ਸਾਲ ਕੁ ਉਹਦੇ ਦਿਓਰ ਦੇ ਪੁੱਤਰ ਉਸ ਦੇ ਬੜੇ ਨਾਰਾਜ਼ ਰਹੇ, ਪਰ ਪਿੱਛੋਂ ਠੀਕ ਹੋ ਗਏ। ਤਾਈ ਸੀਬੋ ਦੇ ਧੀਰਜ ਵਾਲੇ ਸੁਭਾਅ ਨੇ ਉਹਨਾਂ ਦੇ ਦਿਲ ਨਰਮ ਕਰ ਦਿੱਤੇ। ਜ਼ਮੀਨ ਉਹਦੀ ਉਹ ਵਾਹੁੰਦੇ। ਹਿੱਸੇ ਵਜੋਂ ਜੋ ਕੁਝ ਉਹ ਦੇ ਦਿੰਦੇ, ਤਾਈ ਸੀਬੋ ਚੁੱਪ ਕਰਕੇ ਪ੍ਰਵਾਨ ਕਰ ਲੈਂਦੀ। ਉਹਦੇ ਵਿੱਚੋਂ ਵੀ ਉਹ ਬਹੁਤਾ ਉਹਨਾਂ ਦੇ ਧੀਆਂ-ਪੁੱਤਰਾਂ ਨੂੰ ਖੁਆ ਛੱਡਦੀ। ਬਾਬਾ ਹਰੀ ਸਿੰਘ ਇੱਕ ਤਾਂ ਪੀੜ੍ਹੀਓਂ ਵੱਡਾ ਸੀ ਤੇ ਦੂਜਾ ਉਮਰੋਂ। ਸਾਰੀ ਪੱਤੀ ਵਿੱਚੋਂ ਉਹਨੂੰ ਭਰਾ ਕਹਿਣ ਵਾਲਾ ਕੋਈ ਨਹੀਂ ਸੀ। ਸਾਰੇ ਤਾਇਆ ਜਾਂ ਬਾਬਾ ਹੀ ਕਹਿੰਦੇ। ਉਹਦੇ ਲੜ ਲੱਗਣ ਕਰਕੇ ਮੁਟਿਆਰ ਸੀਬੋ ਵੀ ਇੱਥੇ ਆਉਂਦੀ ਹੀ ਤਾਈ ਬਣ ਗਈ। ਤਾਈ ਤੇ ਸੀਬੋ ਦੋਵੇਂ ਸ਼ਬਦ ਇਉਂ ਘੁਲ-ਮਿਲ ਗਏ, ਜਿਵੇਂ ਇੱਕੇ ਨਾਂ ਦੇ ਦੋ ਹਿੱਸੇ ਹੁੰਦੇ ਹਨ। 20 ਵਰ੍ਹਿਆਂ ਦੀ ਸੀ ਜਦੋਂ ਤਾਈ ਸੀਬੋ ਵਿਧਵਾ ਹੋ ਗਈ। ਠੀਕ ਹੀ ਤਾਂ ਉਹ ਕਹਿੰਦੀ ਸੀ, "ਮੇਰਾ ਵਿਆਹ ਕਦੋਂ ਹੋਇਆ?" ਉਹ ਸਿਰਫ਼ ਲਾਵਾਂ ਦੀ ਚੋਰ ਸੀ। ਇਨਸਾਫ਼ ਵਾਲੇ ਉਹਨੂੰ ਅਜੇ ਤੱਕ ਕੁਆਰੀ ਕੰਜਕ ਹੀ ਸਮਝਦੇ ਸਨ। ਕਿਸੇ ਬਹੁਤ ਜ਼ਰੂਰੀ ਕੰਮ ਤੋਂ ਬਿਨਾਂ ਉਹ ਕਦੇ ਘਰੋਂ ਬਾਹਰ ਨਹੀਂ ਸੀ ਗਈ। ਸਾਰਾ ਦਿਨ ਉਹਦੇ ਅੰਦਰ ਬੈਠੀ ਚਰਖਾ ਕੱਤਦੀ ਰਹਿੰਦੀ। ਸਾਰੇ ਪਿੰਡ ਵਿੱਚ ਉਹਦੇ ਉੱਚੇ ਆਚਰਣ ਤੇ ਠੰਡੇ ਸੁਭਾਅ ਦਾ ਆਦਰ ਹੁੰਦਾ ਸੀ। ਆਪਣੇ ਪੰਜਾਂ-ਸੱਤਾਂ ਘਰਾਂ ਦੀਆਂ ਕੁੜੀਆਂ ਨੂੰ ਕੋਲ ਸੱਦ ਕੇ ਉਹ ਕੱਤਦੀ ਰਹਿੰਦੀ। ਉਹਦਾ ਸਾਰਾ ਦਿਨ ਕੁੜੀਆਂ ਨਾਲ ਹੱਸਦਿਆਂ ਲੰਘ ਜਾਣਾ, ਰਾਤ ਹੌਂਕੇ ਕੱਢਦਿਆਂ। ਉਹ ਹੱਸਮੁੱਖ ਤੇ ਚੰਗੇ ਦਿਲ ਵਾਲੀ ਸੀ। ਕੁਆਰੀਆਂ ਕੁੜੀਆਂ ਆਪਣੀਆਂ ਮਾਵਾਂ ਨਾਲੋਂ ਉਹਦੇ ਕੋਲ ਰਹਿ ਕੇ ਖੁਸ਼ ਰਹਿੰਦੀਆਂ। ਉਹਨੇ ਜੀਅ ਪਰਚਾਊ ਗੱਲਾਂ ਕਰ-ਕਰ ਸਾਰੀਆਂ ਦਾ ਦਿਲ ਲਾਈ ਰੱਖਣਾ। ਪਹਿਲੀਆਂ ਕੁੜੀਆਂ ਵਿਆਹ ਪਿੱਛੋਂ ਅਗਲੇ ਘਰੀਂ ਚਲੀਆਂ ਜਾਣੀਆਂ ਤੇ ਤਾਈ ਸੀਬੋ ਦਾ ਆਂਗਣ ਉਹਨਾਂ ਤੋਂ ਛੋਟੀਆਂ ਨੇ ਮੱਲ ਲੈਣਾ। ਫਿਰ ਤਾਈ ਸੀਬੋ ਨੇ ਉਹਨਾਂ ਦੀ ਸਹੇਲੀ ਬਣ ਜਾਣਾ। ਇਸੇ ਤਰ੍ਹਾਂ ਉਹਦੀ ਅੱਧਿਓਂ ਬਹੁਤੀ ਉਮਰ ਬੀਤ ਗਈ। ਇਸ ਵੇਲੇ ਉਹ 40 ਤੋਂ ਉੱਪਰ ਸੀ। ਪਾਲੋ ਘਰਾਂ ਵਿੱਚੋਂ ਉਹਦੀ ਪੋਤਰੀ ਲੱਗਦੀ ਸੀ। ਉਹਨਾਂ ਦੋਹਾਂ ਦਾ ਆਪਸ ਵਿੱਚ ਬਹੁਤ ਮੋਹ ਸੀ। ਪਾਲੋ ਵਧੇਰੇ ਉਸੇ ਦੇ ਘਰ ਰਹਿੰਦੀ। ਸਤਵਾਰੇ ਵਿੱਚੋਂ ਤਿੰਨ-ਚਾਰ ਦਿਨ ਉਹਨਾਂ ਅੱਧੀ ਰਾਤ ਤੱਕ ਭੰਡਾਰ ਕੱਤਣਾ। ਜਿਉਂ-ਜਿਉਂ ਪਾਲੋ ਜਵਾਨ ਹੁੰਦੀ ਜਾ ਰਹੀ ਸੀ, ਸੀਬੋ ਦੇ ਜੀਅ ਨੂੰ ਕੁਝ-ਕੁਝ ਹੋਣ ਲੱਗ ਪਿਆ ਸੀ। ਅੱਜ ਤਾਂ ਪਾਲੋ ਦੀ ਮੰਗਣੀ ਵੀ ਹੋ ਗਈ। ਤਾਈ ਸੀਬੋ ਦੇ ਅੰਦਰੋਂ ਹੂਕ ਉੱਠ ਰਹੀ ਸੀ, ਬੱਸ ਇਹ ਸਹੇਲੀ ਵੀ ਗਈ। ਅੱਜ ਤਾਈ ਸੀਬੋ ਦੇ ਅੰਦਰ ਹਲਚਲ ਮੱਚੀ ਹੋਈ ਸੀ। ਪਾਲੋ ਦੀ 15 ਵਰ੍ਹਿਆਂ ਦੀ ਉੱਠਦੀ ਜਵਾਨੀ ਤੇ ਕਸ਼ਮੀਰੀ ਸਹਿ ਵਰਗਾ ਨਿੱਖਰਿਆ ਰੰਗ ਉਹਦੇ ਮਨ ਨੂੰ ਬੇਚੈਨ ਕਰ ਰਿਹਾ ਸੀ। ਮੰਜੇ 'ਤੇ ਲੰਮੀ ਪਈ ਉਹ ਸੋਚ ਰਹੀ ਸੀ, ਇਸ ਉਮਰੇ ਮੈਂ ਇਸੇ ਵਰਗੀ ਸਾਂ, ਹੂਬਹੂ ਇਸੇ ਵਰਗੀ। ਇਹੋ ਕੱਦ, ਇਹੋ ਰੰਗ-ਰੂਪ, ਇਹੋ ਨੁਹਾਰ। ਹੁਣ ਵੀ ਇਹ ਮੇਰੇ ਨਾਲ ਕਿੰਨੀ ਮਿਲਦੀ-ਜੁਲਦੀ ਹੈ। ਓਪਰਾ ਵੇਖਣ ਵਾਲਾ ਇਸ ਨੂੰ ਮੇਰੀ ਧੀ ਹੀ ਸਮਝੇ। ਧੀ, ਓ। ਮੈਂ ਧੀਆਂ-ਪੁੱਤਰਾਂ ਵਾਲੇ ਲੇਖ ਲਿਖਾਏ ਹੁੰਦੇ ਤਾਂ ਫਿਰ ਸੀ ਨਾ। ਲੇਖ ਕੌਣ ਲਿਖਦਾ ਇਹ ਲੇਖ? ਮੇਰੇ ਲੇਖ ਲਿਖੇ ਸੀ ਮੇਰੀ ਮਾਸੀ ਤੇ ਮਾਂ ਨੇ ਤੇ ਪਾਲੋ ਦੇ ਲੇਖ ਉਹਦੀ ਭੂਆ ਨੇ। ਕਿੱਡੀ ਕਰਮਾਂ ਵਾਲੀ ਏ ਪਾਲੋ। ਪਹਿਲੀ ਮੱਸਿਆ 'ਤੇ ਹੀ ਵੇਖਿਆ ਸੀ ਨਾ ਮੁੰਡਾ। ਵੇਖਿਆਂ ਭੁੱਖ ਲਹਿੰਦੀ ਏ, ਜੋੜੀ ਰਲੇਗੀ। ਕੀ ਇਕੱਠੇ ਤੁਰਦਿਆਂ ਨੂੰ ਨਜ਼ਰਾਂ ਲੱਗਿਆ ਕਰਨਗੀਆਂ। ਜਵਾਨੀ ਦੀਆਂ ਸਾਰੀਆਂ ਰੀਝਾਂ ਲਹਿ ਜਾਣਗੀਆਂ। ਤੇ ਮੈਂ, ਮੇਰੀ ਜਵਾਨੀ, ਮੇਰੀ ਕਿਸਮਤ। ਇਸ ਤੋਂ ਪਿੱਛੋਂ ਸਿਰਫ਼ ਹੌਂਕੇ ਤੇ ਆਹੀਂ ਹੀ ਰਹਿ ਗਈਆਂ। ਬਰਫ਼ ਵਿੱਚ ਦੱਬੀ ਹੋਈ ਲੋਥ ਦੁਬਾਰਾ ਜ਼ਿੰਦਗੀ ਜਿਉਂਦੀ ਸੀ। ਉਹਦੀ ਜਮਾਂਦਰੂ ਭੁੱਖੀ ਜਵਾਨੀ ਪਾਲੋ ਬਣਨਾ ਚਾਹੁੰਦੀ ਸੀ। ਉਹ ਅੱਜ 40 ਵਰ੍ਹਿਆਂ ਦੀ ਤਾਈ ਸੀਬੋ ਸੀ ਤੇ ਅੱਜ ਉਹਦਾ ਸ਼ਗਨ। ਇਸ ਤੋਂ ਅੱਗੇ ਉਹ ਨਹੀਂ ਸੀ ਸੋਚਣਾ ਚਾਹੁੰਦੀ। ਤੇ ਪਾਲੋ, ਤਾਈ ਸੀਬੋ ਦੇ ਨਾਲ ਦੀ ਮੰਜੇ ਉੱਤੇ ਉਹ ਲੰਮੀ ਪਈ ਹੋਈ ਸੀ। ਅੱਜ ਉਹਦੀਆਂ ਅੱਖਾਂ ਨੀਂਦ ਦੀ ਥਾਂ ਜਾਗਦੇ ਸੁਪਨਿਆਂ ਨਾਲ ਭਰੀਆਂ ਹੋਈਆਂ ਸਨ। ਸਵੇਰੇ ਉੱਠੀਆਂ ਤਾਂ ਤਾਈ ਸੀਬੋ ਤੇ ਪਾਲੋ ਨੇ ਇੱਕ ਦੂਜੀ ਵੱਲ ਵੇਖ ਕੇ ਅੱਖਾਂ ਨੀਵੀਆਂ ਕਰ ਲਈਆਂ। ਦੋਹਾਂ ਦੀਆਂ ਅੱਖਾਂ ਲਾਲ ਸਨ, ਉਨੀਂਦਰੇ ਨਾਲ ਭਰੀਆਂ ਹੋਈਆਂ। ਧੰਨਵਾਦ। ਚੱਲਦਾ ਹੈ।